ਪਿੱਤੀ ਸ਼ਾਮ ਵੀ ਥਾਣਾ ਥਰਮਲ ਅਤੇ CIA 2 ਦੇ ਸਾਂਝੇ ਆਪਰੇਸ਼ਨ ਤੋਂ ਬਾਅਦ ਬਠਿੰਡਾ ਵਿਖੇ ਇੱਕ ਚਾਈਨਾ ਡੋਰ ਦੀ ਵਿਕਰੀ ਕਰਦਾ ਹੋਇਆ ਵਿਅਕਤੀ 400 ਗੁੱਟੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਨੂੰ ਜਿਸ ਦੇ ਵੱਲੋਂ ਇਹ ਡੋਰ ਜਿਹੜੀ ਲੁਕੋ ਕੇ ਅਜਿਹੀਆਂ ਥਾਵਾਂ ਤੇ ਰੱਖੀ ਗਈ ਸੀ ਜਿੱਥੇ ਕਿ ਕੋਈ ਸ਼ੱਕ ਨਾ ਕਰ ਸਕੇ ਕੋਈ ਪਹੁੰਚ ਨਾ ਸਕੇ ਤੇ ਸ਼ਹਿਰ ਤੋਂ ਬਾਹਰ ਇਸ ਦੇ ਵੱਲੋਂ ਇੱਕ ਗੋਦਾਮ ਬਣਾਇਆ ਗਿਆ ਸੀ ਜਿਸ ਦੇ ਵਿੱਚ ਇਹ ਡੋਰ ਸਟੋਰ ਕੀਤੀ ਗਈ ਸੀ ਅਤੇ 400 ਬੁੱਟੇ ਬਹੁਤ ਹੀ ਵੱਡੀ ਰਿਕਵਰੀ ਪੁਲਿਸ ਦੀ ਹੈ ਅਤੇ ਇਹ ਮੌਤ ਦੀ ਡੋਰ ਜਿਹੜੀ ਲੋਕਾਂ ਨੂੰ ਵੰਡੀ ਜਾਣੀ ਸੀ ਜਿਸ ਤੋਂ ਕਿ ਬਟਿੰਡਾ ਪੁਲਿਸ ਦੇ ਵੱਲੋਂ ਕੀਮਤੀ ਜਾਨਾਂ ਨੂੰ ਬਚਾਇਆ ਗਿਆ ਹੈ ਅਤੇ ਇਸ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਤਫ਼ਤੀਸ਼ ਵੀ ਆਰੰਭੀ ਗਈ ਹੈ ਅਤੇ ਇਹ ਵੀ ਦੱਸਣਾ ਬਣਦਾ ਹੈ ਕਿ ਇਹ ਚਾਈਨਾ ਡੋਰ ਦਾ ਬਹੁਤ ਵੱਡਾ ਤਸਕਰ ਹੈ ਅਤੇ ਪਹਿਲਾਂ ਵੀ ਇਸ ਤੇ ਚਾਈਨਾ ਡੋਰ ਦੀ ਵਿਕਰੀ ਦੇ ਮੁਕੱਦਮੇ ਦਰਜ ਹਨ ਫਿਲਹਾਲ ਪੁਲਿਸ ਦੇ ਵੱਲੋਂ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਰਿਮਾਂਡ ਆਦੀ ਹਾਸਲ ਕਰਕੇ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਹੋਰ ਕਿੰਨੇ ਲੋਕ ਸ਼ਾਮਲ ਹਨ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮਹਿੰਦੇ ਤਹਿਤ ਅਸੀਂ ਸੀਐਸਟਾਫ 2 ਦੀ ਪੁਲਿਸ ਪਾਰਟੀ ਨੂੰ ਕੱਲ ਇੱਕ ਸਫਲਤਾ ਮਿਲੀ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ 400 ਗੁੱਟੇ ਜਿਹੜੇ ਚਾਈਨਾ ਡੋਰ ਦੇ ਪਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਫਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫਆਈਆਰ ਦਰਜ ਕਰਕੇ ਅਗਲੀ ਕਾਰਵਾਈ ਜੀ ਵਿੱਚ ਲੇਖੇ ਜਾਵੇਗੀ ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਇਆ ਹਾਂਜੀ ਇਹ ਵਿਅਕਤੀ ਇਹਦਾ ਨਾਮ ਸਤੀਸ਼ ਕੁਮਾਰ ਹੈ ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ ਇੱਕ ਫੌਨਾ ਫਾਰਮਲ ਦੇ ਵਿੱਚ ਤੇ ਇੱਕ ਪੀਐਸਏ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ ਕਾਹਦੇ ਕਾਦੇ ਦਾ ਹੈ ਇਹ ਜੀ ਚਾਈਨਾ ਡੋਰ ਦੇ ਪਰਚੇ ਕਰਨੇ ਤੇ ਕੁਝ ਪਟਾਕਿਆਂ ਦੇ ਇਹਦੇ ਖਿਲਾਫ ਜਿਹੜੇ ਪੱਤੀ ਦਰਜ ਨੇ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਡਿਸਪਲੇ ਕਰਨਾ ਹੈ ਦੇਖੋ ਇਹ ਕਿੱਥੋਂ ਚਾਈਨਾ ਡੋਰ ਆਈ ਹੈ ਜਾਂ ਕਿੱਥੇ ਜਾਣੀ ਹੈ ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਉਹਦੀ ਤੈਅ ਤੱਕ ਜਾਵਾਂਗੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਹੋਰ ਵੀ ਕਿਸ ਕੋਈ ਇਨਵੋਲਵ ਹੈਗਾ ਇਹਦੇ ਨਾਲ ਨੇ ਦੇਖੋ ਫਿਰ ਹਾਲਤਾ ਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਦਰਕਰ ਕੀਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਸ਼ੂਮਲਿਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਇਹ ਜੀ ਇਹਦੀ ਪਤੰਗਾਂ ਦੀ ਦੁਕਾਨ ਹੈ ਅਮਰੀਕ ਸਿੰਘ ਰੋਡ ਦਾ ਇੱਕ ਰਹਿਣ ਵਾਲਾ ਆਰਆਈਐਸ ਮਾਚ ਚੌਕ ਦੇ ਵਿੱਚ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਤੇ ਇਹ ਲੋਕ ਬਟੰਡਾ ਰਹਿਣ ਵਾਲਾ ਹੁਣ ਇਹ ਪੜੇ ਕਿੱਥੋਂ ਗਏ ਜਿਹੜੇ ਬਟੇ ਪੜੇ ਗਏ ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਗਿਰਪਤੀ ਦੇ ਵਿੱਚ ਆਣਾ ਥਰਮਲ ਦੇ ਅੰਡਰਪੈਂਡਾਇਰ ਉਹ ਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਹੋ ਕੀਤੀ ਗਈ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਕਾਫੀ ਪਰਚੇ ਵੀ ਦਰਦ ਹੁੰਦੇ ਪੜੇ ਜਾਂਦੇ ਪਰ ਫਿਰ ਵੀ ਚਾਈਨਾ ਡੋਰ ਆ ਜਿਹੜੀ ਵਿਕਦੀ ਦੇਖੋ ਜੀ ਸਾਡੀ ਤਾਂ ਲੋਕਾਂ ਨੂੰ ਇਹੀ ਵੀ ਲੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਿਹੜੀ ਵੀ ਵੀਡੀਓ ਵਾਇਰਲ ਹੁੰਦੀਆਂ ਨੇ ਅਸੀਂ ਡੇਲੀ ਦੇਖਦੇ ਆ ਅਸੀਂ ਤਾਂ ਲੋਕਾਂ ਨੂੰ ਇਹੀ ਵੀ ਫੀਲ ਕਰਦੇ ਆ ਵੀ ਇਸ ਤਰ੍ਹਾਂ ਦੀ ਜਿਹੜੀ ਚਾਈਨਾ ਡੋਰ ਦੀ ਜਿਹੜੀ ਗੱਤੋਂ ਨਾ ਕੀਤੀ ਹੈ ਪਹਿਲਾਂ ਵੀ ਇਸ ਤਰ੍ਹਾਂ ਦੀ ਬਿਹੇਗਾਨ ਕਰਦੇ ਆ 我给。Okay.